ਲਗਾਤਾਰ 3 ਦਿਨਾਂ ਤੋਂ ਮੀਂਹ ਪੈਣ ਕਾਰਨ ਪਿੰਡ ਕਣਕਵਾਲ ਭੰਗੂਆਂ ਜ਼ਿਲ੍ਹਾ ਸੰਗਰੂਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਜੀ। ਬਹੁਤ ਮੰਦੇ ਹਾਲਾਤ ਹੋ ਗਏ ਜੀ। ਮੀਂਹ ਹਜੇ ਵੀ ਪਈ ਜਾ ਰਿਹਾ, ਮੀਂਹ ਹਟ ਨਹੀਂ ਰਿਹਾ। ਦੇਖ ਰਹੇ ਹੋ ਤੁਸੀਂ, ਲੋਕਾਂ ਆਪਦੇ ਸਮਾਨ ਚੱਕਣਾ ਪੈ ਰਿਹਾ ਘਰਾਂ ਚੋਂ, ਕਾਰਨ ਕਿ ਜੀ ਜਿਹੜੇ ਲੋਕਾਂ ਦੇ ਘਰ ਢਹਿਣੇ ਸ਼ੁਰੂ ਹੋ ਚੁੱਕੇ ਨੇ, ਜੜ੍ਹਾਂ 'ਚ ਪਾਣੀ ਪਈ ਜਾਂਦਾ, ਕੰਧਾਂ ਲੈਂਟਰ ਛੱਡ ਗਈਆਂ। ਬਹੁਤ 4-5 ਘਰ, ਘੱਟੋ ਘੱਟ 6-7 ਘਰ ਨੇ, ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਸਾਰੇ ਹੀ ਘਰਾਂ ਦੇ ਲੈਂਟਰ, ਛੱਤਾਂ ਢਹਿਣ ਦੇ ਕਿਨਾਰ ਨੇ, ਫਰਸ਼ ਟੁੱਟ ਗਏ, ਤੇੜਾਂ ਆ ਗਈਆਂ ਫਰਸ਼ਾਂ 'ਚ। ਬਹੁਤ ਬੁਰਾ ਹਾਲ ਹੈ। ਵਿੱਚ ਇੱਕ ਦੋ ਘਰ ਤਾਂ ਹੈ ਜਿਹੜੇ ਹੁਣੀ ਨਵੇਂ ਬਣਾਏ ਸੀ ਭਰਾਵਾਂ ਨੇ। ਅੱਜ ਆਪਣੇ ਸੰਗਤ ਸਾਰੀ, ਪ੍ਰੇਮੀ ਭਰਾ ਆਪਣੇ ਤੇ ਹੋਰ ਆਂਢੀ ਗੁਆਂਢੀ ਇਲਾਕੇ ਨਾਲ ਥੱਲੇ ਸਪੋਰਟਾਂ ਲਾਉਂਦੇ ਹੋਏ ਵੀ ਜਿਹੜੇ ਲੈਂਟਰ 'ਚ ਖੜ੍ਹੇ ਨੇ, ਲੈਂਟਰ ਤਾਂ ਨਾ ਡਿੱਗਣ, ਚਲ ਕੰਧ ਤਾਂ ਦੁਬਾਰੇ ਹੱਲ ਬਣ ਜੂ ਹਨਾ। ਸਾਰੇ ਪਹੁੰਚੇ ਹੋਏ ਨੇ, ਸੇਵਾ ਕਰ ਰਹੇ ਨੇ ਭਰਾ ਸਾਰੇ। ਜ਼ਰੂਰੀ ਵੀ ਔਖੇ ਟਾਈਮ 'ਚ ਆਪਾਂ ਨੂੰ ਇੱਕ ਦੂਜੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ ਚੰਗਾ ਮਾੜਾ ਟਾਈਮ ਤਾਂ ਚਲੋ ਆਉਂਦੀ ਰਹਿੰਦਾ। ਇਹ ਆਪਣੇ ਜੱਗਾ ਫੌਜੀ ਹੈ ਜਿਹੜਾ, ਉਹਦਾ ਘਰ ਹੈ ਭਰਾ ਦਾ। ਦੇਖੋ ਨਵੀਂ ਜਗ੍ਹਾ ਜਮਾਂ ਬਿਲਕੁਲ ਫਰਸ਼ ਫੁਰਸ਼ ਲੱਗੇ ਹੋਏ ਸੀ ਬਹੁਤ ਸੋਹਣੇ। ਦਿਖਾਵਾਂਗੇ ਅੱਗੇ। ਆਹ ਆਪਣਾ ਜੀ ਜਣਕਾ ਭਰਾ, ਉਹਦਾ ਘਰ ਹੈ ਜੀ, ਫੌਜੀ ਦਾ ਭਰਾ ਹੀ ਹੈ ਇਹ ਵੀ, ਜੋ ਕਿ ਪਿੱਛੇ ਸੁਰਗਵਾਸ ਹੋ ਗਏ ਸੀ ਵਿਚਾਰੇ। ਆਹ ਦੇਖੋ ਜੀ ਕਿਵੇਂ ਉਹਨਾਂ ਲੈਂਟਰ ਪਾਇਆ ਹੋਇਆ ਛੱਡ ਗਿਆ। ਦੇਖੋ ਉੱਤੇ ਕੰਧ ਥੱਲੇ ਬਹਿ ਗਈ, ਲੈਂਟਰ ਉੱਤੇ ਹੀ ਰਹਿ ਗਿਆ। ਤੇ ਫਰਸ਼ ਦੇਖ ਲਓ ਜੀ ਕਿਵੇਂ ਤੇੜਾਂ ਛੱਡ ਗਿਆ ਫਰਸ਼, ਕਦੋਂ ਵੀ ਇਹ ਘਰ ਡਿੱਗ ਸਕਦੇ ਨੇ। ਹੁਣ ਇਹ ਘਰਾਂ ਸਮਾਨ ਖਾਲੀ ਕੀਤਾ ਜਾ ਰਿਹਾ, ਖਾਲੀ ਕਰਕੇ ਆਪਣਾ ਧਰਮਸ਼ਾਲਾ 'ਚ ਰੱਖਿਆ ਜਾ ਰਿਹਾ ਜੀ। ਦੇਖ ਰਹੇ ਹੋ ਥੱਲੇ ਸਪੋਰਟਾਂ ਲਾਈਆਂ ਨੇ ਵੀ ਤਾਂ ਜੋ ਲੈਂਟਰ ਤਾਂ ਖੜਾ ਰਹੇ, ਚਲੋ ਹਨਾ, ਕੰਧ ਦੁਬਾਰੇ ਨਿਕਲ ਜੂਗੀ। ਬਹੁਤ ਮੰਦੇ ਹਾਲਾਤ ਨੇ ਜੀ, ਦੇਖੋ ਸਾਰੇ। ਵਾਹਿਗੁਰੂ ਸੁੱਖ ਰੱਖੇ। ਬਹੁਤ ਜ਼ਿਆਦਾ ਮੀਂਹ ਆ, ਲਗਾਤਾਰ ਤੀਜਾ ਦਿਨ ਹੋ ਗਿਆ ਜੀ ਮੀਂਹ ਪੈਂਦੇ ਨੂੰ।
ਦੇਖੋ ਜੀ, ਨਵਾਂ ਹੀ ਘਰ ਬਣਾਇਆ ਸੀ ਭਰਾਵਾਂ ਨੇ,
ਦੇਖੋ ਇੰਨਾ ਸੋਹਣਾ ਘਰ ਬਣਾਇਆ ਸੀਗਾ ਹਨਾ। ਵਾਹਿਗੁਰੂ ਪਤਾ ਨਹੀਂ ਕੀ ਕਰਦਾ, ਕੀ ਨਾ ਕੀ ਕਰਦਾ।
ਨਵਾਂ ਘਰ ਹੈ, ਅੱਗੇ ਤੁਹਾਨੂੰ ਦਿਖਾਉਂਦੇ ਸਾਰਾ ਘਰ।
ਬਹੁਤ ਨੁਕਸਾਨ ਦਾ ਸਾਬਤ ਹੋ ਰਿਹਾ ਜੀ ਇਹ ਮੀਂਹ।
ਬਹੁਤ
ਦੇਖ ਲਓ ਤੁਸੀਂ, ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਦੇਖੋ ਕਿਵੇਂ ਕੰਧਾਂ 'ਚ ਤੇੜਾਂ, ਫਰਸ਼ ਨਵਾਂ ਲੱਗਿਆ, ਫਰਸ਼ ਵੀ ਤੇੜਾਂ ਛੱਡ ਗਿਆ। ਹਾਲਾਤ ਬਦ ਤੋਂ ਬਦਤਰ ਹੁੰਦੇ ਹੋਏ ਜੀ। ਦੇਖ ਰਹੇ ਹੋ ਜਿਵੇਂ ਤੁਸੀਂ ਫਰਸ਼ ਦੇਖ ਲਓ, ਆਹ ਸਾਰਾ ਬਹਿ ਗਿਆ ਫਰਸ਼ ਇੱਥੋਂ। ਨਵਾਂ ਫਰਸ਼ ਲੱਗਿਆ ਜੀ, ਨਵੀਂ ਜਗ੍ਹਾ ਬਣੀ ਹੋਈ ਹੈ ਇਹ, ਕਿਉਂਕਿ ਪਿੱਛੇ ਨੇ ਜਿਹੜੇ ਘਰ ਨੇ ਇਹ ਨੀਵੇਂ ਨੇ। ਦੇਖੋ ਤੇੜਾਂ ਤੇੜਾਂ ਛੱਡ ਗਿਆ ਗਾ ਸਾਰਾ ਫਰਸ਼ ਦਬ ਗਿਆ ਜੀ, ਕਿਉਂਕਿ ਜਿਹੜੀ ਜਗ੍ਹਾ ਪਿੱਛੇ ਨੀਵੀਂ ਹੈ, ਤਾਂ ਕਰਕੇ ਬਹੁਤ ਨੁਕਸਾਨ ਹੋਇਆ ਜੀ ਭਰਾਵਾਂ ਦਾ ਇਹਨਾਂ ਦਾ। ਦੇਖੋ ਕਈ ਘਰ ਨੇ, ਇੱਕ ਦੋ ਨਹੀਂ, ਕਈ ਘਰ ਨੇ, ਤੁਹਾਨੂੰ ਦਿਖਾਵਾਂਗੇ ਸਾਰੇ ਆਪਾਂ ਲੈਣ ਵਾਰ। ਦੇਖੋ ਜੀ ਆ ਵੀ ਸਾਰੇ ਦੇ ਸਾਰੇ ਕਮਰੇ ਜਿਹੜੀ ਪਿਛਲੀ ਕੰਧ ਤੇ ਸੀਗੇ, ਸਾਰੇ ਤੇੜਾਂ ਛੱਡ ਗਏ। ਦੇਖ ਲਓ ਪਾਣੀ ਆਈ ਜਾਂਦਾ, ਫਰਸ਼ ਖਤਮ ਹੋ ਗਏ ਥੱਲੋਂ। ਵਾਹਿਗੁਰੂ ਸੁੱਖ ਰੱਖੇ। ਹਾਲਾਤ ਬਦ ਤੋਂ ਬਦਤਰ ਹੁੰਦੇ ਹੋਏ। ਲਓ ਜੀ ਕਿਸੇ ਨੂੰ ਆਪ ਦਿਖਾਉਣਾ ਇੱਕ ਹੋਰ ਘਰ।
ਸਾਰੇ ਘਰਾਂ ਦਾ ਜੀ ਬਹੁਤ ਨੁਕਸਾਨ ਹੈ। ਸਾਰੇ ਪਹੁੰਚੇ ਹੋਏ ਨੇ ਭਰਾ ਆਪਣੇ। ਇਹ ਆ ਜੀ ਕੌਰਾ ਸਿੰਘ ਦਾ ਘਰ ਆ ਗਿਆ ਆਪਣੇ ਦਾ, ਜੋ ਗੁਰੂ ਘਰ ਸੇਵਾ ਕਰਦਾ ਕੌਰਾ ਸਿੰਘ, ਉਹਦਾ ਘਰ ਦਾ ਵੀ ਇਹੀ ਹਾਲ ਹੈ ਜੀ। ਦੇਖੋ ਕਿਵੇਂ ਤੇੜਾਂ ਛੱਡ ਗਿਆ ਘਰ ਸਾਰਾ। ਵਾਹਿਗੁਰੂ ਭਲੀ ਕਰੇ। ਹੁਣ ਵੀ ਜੇ ਮੀਂਹ ਹਟ ਜੇ ਸ਼ਾਇਦ ਬਚਤ ਰਹਿ ਜੇ, ਹਜੇ ਵੀ
ਮਾਰੂ ਪਹਿਲੇ ਵਾਲੇ ਪਾਸੇ ਲਾ ਦੀ ਚੰਗਾ ਉਹ ਉਧਰ ਹੀ।
ਬਹੁਤ ਨੁਕਸਾਨ ਹੈ। ਤੇ ਸਾਰਾ ਘਰ ਜੀ ਤੇੜਾਂ ਛੱਡ ਚੁੱਕਿਆ, ਬਹੁਤ ਨੁਕਸਾਨ ਹੋਈ ਜਾ ਰਿਹਾ ਸਭ ਦਾ। ਦੇਖੋ ਪਾਣੀ ਕਿਵੇਂ ਉੱਤੋਂ ਆ ਰਿਹਾ ਛੱਤਾਂ ਤੋਂ। ਪਿਛਲੀ ਜਗ੍ਹਾ ਖਾਲੀ ਹੈ ਜੀ, ਇਹ ਨੀਵਾਂ ਵਾਹਣ ਹੈ, ਉਧਰ ਪਾਣੀ ਬਾਹਲਾ ਪਈ ਜਾਂਦਾ, ਜੜ੍ਹਾਂ 'ਚ ਪਾਣੀ ਪੈਣ ਕਰਕੇ ਕੰਧਾਂ ਦਬ ਚੁੱਕੀਆਂ ਨੇ ਤੇ ਸਪੋਰਟਾਂ ਲਾਈਆਂ ਜਾ ਰਹੀਆਂ ਜੀ ਨਾਲ ਦੀ ਨਾਲ, ਤਾਂ ਜੋ ਲੈਂਟਰ ਨੂੰ ਕੋਈ ਨੁਕਸਾਨ ਨਾ ਹੋਵੇ। ਮੀਂਹ ਲਗਾਤਾਰ ਪਈ ਜਾ ਰਿਹਾ, ਪਾਣੀ ਚੋ ਰਿਹਾ। ਫੌਜੀ ਹੋਰੀ ਗਿੰਦੀ ਹੋਰੀ ਫੌਜੀ ਪਹੁੰਚੇ, ਗੁਰਦੀਪ ਮਾਸਟਰ ਜੀ ਹੋਰੀ ਸਾਰੇ ਪਹੁੰਚੇ ਹੋਏ ਨੇ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੋ ਰਲ ਮਿਲ ਕੇ ਇੱਕ ਦੂਜੇ ਨਾਲ ਖੜ੍ਹਦੇ ਹਾਂ ਆਪਾਂ, ਖੜ੍ਹਨਾ ਵੀ ਚਾਹੀਦਾ। ਔਖੇ ਟਾਈਮ 'ਚ ਭੈਣ ਭਰਾ ਹੀ ਕੰਮ ਆਉਂਦੇ ਹੁੰਦੇ ਨੇ। ਇਸ ਤਰੀਕੇ ਨਾਲ ਸਪੋਰਟਾਂ ਲਾਈਆਂ ਜਾ ਰਹੀਆਂ ਨੇ ਜਾਂ ਜੋ ਲੈਂਟਰ ਨੂੰ ਕੋਈ ਨੁਕਸਾਨ ਨਾ ਹੋਵੇ। ਚਲੋ ਕੰਧ ਫਿਰ ਦੁਬਾਰੇ ਕੱਢੀ ਕੁੱਢੀ ਜਾਂਦੀ ਹੈ ਨਾ, ਹੱਲ ਬਣ ਜਾਂਦਾ। ਅੱਗੇ ਤੁਹਾਨੂੰ ਹੋਰ ਵੀ ਦਿਖਾਉਂਦੇ ਆਪਾਂ, ਬਹੁਤ ਘਰ ਨੇ ਜੀ ਇਹ, ਸਾਰੇ ਘਰਾਂ 'ਚ ਹੀ ਸਪੋਰਟਾਂ ਲਾਈਆਂ ਜਾ ਰਹੀਆਂ ਨੇ। ਜਾਂ ਕੋਈ ਚਲੋ ਐਂ ਹੁੰਦਾ ਵੀ ਲੈਂਟਰ ਨਾ ਡਿੱਗੇ, ਲੈਂਟਰ ਡਿੱਗ ਜਾਂਦਾ ਫਿਰ ਬਹੁਤ ਨੁਕਸਾਨ ਹੁੰਦਾ ਜੀ। ਦੇਖੋ ਭਾਈ, ਇਸ ਤਰੀਕੇ ਨਾਲ ਸਪੋਰਟਾਂ ਲਾ ਕੇ ਖੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਘੱਟ ਨੁਕਸਾਨ ਹੋਵੇ। ਫਰਸ਼ ਬਹਿ ਚੁੱਕੇ ਨੇ, ਕੰਧਾਂ 'ਚ ਤੇੜਾਂ ਆ ਚੁੱਕੀਆਂ ਨੇ, ਲੈਂਟਰ ਅਲੱਗ ਹੋ ਚੁੱਕੇ ਨੇ, ਬਹੁਤ ਨੁਕਸਾਨ ਹੋਇਆ ਜੀ। ਅੱਗੇ ਤੁਹਾਨੂੰ ਆਪਾਂ ਹੋਰ ਵੀ ਘਰ ਦਿਖਾਵਾਂਗੇ ਤੇ ਨਾਲ ਹੀ ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ। ਜਿੰਨੇ ਵੀ ਜੋਗੇ ਹੈਗੇ ਨੇ ਸਾਰੇ ਕਰਦੇ ਨੇ ਆਪਦੇ ਵੱਲੋਂ। ਆਪਣੇ ਭਰਾ ਬੱਬੂ ਹੋਰੀ ਸਾਰੇ ਪਹੁੰਚੇ ਹੋਏ ਨੇ। ਸਮਾਨ ਢੋਇਆ ਜਾ ਰਿਹਾ, ਚੱਕ ਕੇ ਲਿਆ ਰਹੇ ਨੇ ਵਿਚਾਰੇ, ਕਿਉਂਕਿ ਹੁਣ ਇਹ ਇੱਕ ਪਾਣੀ ਪੈ ਗਿਆ ਜੜ੍ਹਾਂ 'ਚ, ਕੁਛ ਵੀ ਹੋ ਸਕਦਾ, ਕਦੋਂ ਵੀ ਡਿੱਗ ਸਕਦਾ, ਨੁਕਸਾਨ ਜ਼ਿਆਦਾ ਹੋ ਸਕਦਾ। ਅੱਜ ਇੱਕ ਹੋਰ ਘਰ ਦਿਖਾ ਰਿਹਾ ਤੁਹਾਨੂੰ ਆਪਾਂ। ਇਹ ਸਾਡਾ ਪ੍ਰੇਮੀ ਜੀ ਦਾ ਘਰ ਹੈ ਜੀ, ਬਜ਼ੁਰਗ ਨੇ, ਦੋਨੇ ਜੀ ਨੇ। ਦੇਖੋ ਜਵਾਕ ਜੱਲਾ ਕੋਈ ਹੈ ਹੀ ਨਹੀਂ, ਨੁਕਸਾਨ ਬਹੁਤ ਹੈ ਵਿਚਾਰਿਆਂ ਦਾ। ਦੇਖੋ ਘਰ 'ਚ ਕਿਵੇਂ ਤੇੜਾਂ ਆ ਗਈਆਂ, ਨਵਾਂ ਘਰ ਬਣਾਇਆ ਸੀਗਾ, ਸਾਰਾ ਘਰ ਤੇੜਾਂ ਛੱਡ ਚੁੱਕਿਆ, ਦੇਖ ਲਓ ਤੁਸੀਂ। ਹੁਣ ਇਹ ਪਿੱਛੇ ਹੀ ਜਗ੍ਹਾ ਬਣਾ ਕੇ ਹਟੇ ਨੇ ਇਹ ਵਿਚਾਰੇ, ਦੋਨੇ ਜੀ ਨੇ, ਕੋਈ ਜਵਾਕ ਜੱਲਾ ਹੈ ਨਹੀਂ, ਬਹੁਤ ਔਖਾ ਹੋ ਜਾਂਦਾ ਬਜ਼ੁਰਗਾਂ ਨੂੰ। ਵਧੀਆ ਘਰ ਬਣਾਇਆ ਸੀਗਾ, ਦੇਖੋ ਸਾਰੇ ਘਰ ਤੇੜਾਂ ਛੱਡ ਚੁੱਕੇ ਆ ਜੀ। ਪਾਣੀ ਦੇਖੋ ਕਿਵੇਂ ਆ ਰਿਹਾ ਉੱਤੋਂ, ਦੇਖੋ ਤੇੜਾਂ ਦੇਖੋ ਤੁਸੀਂ ਵੀ ਕਦੋਂ ਘਰ ਡਿੱਗ ਸਕਦੇ ਨੇ ਇਹ, ਬਹੁਤ ਨੁਕਸਾਨ। ਇਹ ਆ ਗਿਆ ਜੀ ਆਪਣੇ ਗਿੰਦੀ ਫੌਜੀ ਦਾ ਘਰ, ਇਹਦਾ ਵੀ ਇਹੀ ਹਾਲ ਹੈ ਜੀ। ਤੁਹਾਨੂੰ ਦਿਖਾਉਂਦੇ ਹਾਂ ਸਾਰਾ, ਦੇਖੋ ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਹੈ। ਘਰ ਕਿਹੜਾ ਰੋਜ਼ ਰੋਜ਼ ਬਣਦੇ ਨੇ, ਬਹੁਤ ਔਖੇ ਨੇ ਘਰ ਬਣਾਉਣੇ, ਘਰ ਤਾਂ ਇੱਕ ਵਾਰੀ ਬਣਦਾ। ਦੇਖੋ ਜੀ ਤੇੜਾਂ ਦੇਖੋ ਘਰਾਂ 'ਚ, ਹੁਣ ਇਹ ਤਾਂ ਬੰਦਾ ਕਿਵੇਂ ਰਹਿ ਸਕਦਾ, ਰਿਸਕ ਹੈ। ਦੇਖੋ ਕਦੇ ਵੀ ਘਰ ਡਿੱਗ ਸਕਦੇ ਨੇ, ਹੈ ਨਾ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਦੇਖ ਰਹੇ ਹੋ ਤੇੜਾਂ ਤੁਸੀਂ, ਫਰਸ਼ ਬਹਿ ਗਏ ਨੇ, ਕੰਧਾਂ 'ਚ ਤੇੜਾਂ ਆ ਚੁੱਕੀਆਂ ਨੇ, ਇਹ ਕਦੋਂ ਵੀ ਨੁਕਸਾਨ ਹੋ ਸਕਦਾ। ਦੇਖੋ ਫਰਸ਼ ਜੀ ਕਿਵੇਂ ਤੇੜਾਂ ਛੱਡ ਗਿਆ, ਹੁਣ ਇੱਥੇ ਬੰਦਾ ਭਲਾ ਕਿਵੇਂ ਰਹਿ ਸਕਦਾ? ਰਿਸਕ ਵੀ ਹੈ ਜੀ, ਡਰ ਵੀ ਹੈ, ਹਨਾ। ਦੇਖੋ ਸਾਰੀ ਕੰਧ ਤੇੜਾਂ ਛੱਡ ਚੁੱਕਿਆ। ਪਿੰਡ ਕਣਕਵਾਲ ਭੰਗੂਆਂ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਅਰਦਾਸ ਬੇਨਤੀ ਕਰੋ ਸਾਰੇ ਵੀ ਇਹ ਜਲਦੀ ਜਲਦੀ ਹਾਲਤ ਟਲੇ, ਮੀਂਹ ਹਟੇ ਤਾਂ ਸ਼ਾਇਦ ਕੁਛ ਬਚਤ ਹੋ ਸਕੇ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਭ ਦਾ ਹੀ। ਦੇਖੋ ਸਾਰੇ ਘਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਇਹ ਆਪਣੇ ਭਰਾ ਦਾ ਘਰ ਆ ਗਿਆ ਜੀ, ਆਪਣਾ ਲੀਲਾ ਸਿੰਘ, ਉਹਦੇ ਬੱਚੇ ਮੁੰਡਾ ਦਾ ਘਰ ਹੈ ਇਹ। ਦੇਖੋ ਕਿਵੇਂ ਪਾਣੀ ਆ ਰਿਹਾ ਕੋਠਿਆਂ ਤੋਂ, ਫਰਸ਼ ਕੱਚਾ ਵੈਸੇ ਚਲੋ, ਥੱਲੇ ਦੇਖੋ ਕਿਵੇਂ ਤੇ ਸਾਰੀ ਸਾਈਡ ਦਬ ਗਈ ਇਹ। ਇਹ ਵੀ ਘਰ ਕਦੋਂ ਵੀ ਡਿੱਗ ਸਕਦਾ, ਦੇਖੋ ਹਨਾ। ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਹੋ ਵੀ ਗਏ ਤੇ ਹੋ ਵੀ ਸਕਦੇ ਨੇ, ਹੋਰ ਅੱਗੇ ਘਰ ਢਹਿ ਵੀ ਸਕਦੇ ਨੇ। ਲੇਕਿਨ ਸਾਰੇ ਘਰ ਖਾਲੀ ਕੀਤੇ ਜਾ ਰਹੇ ਨੇ। ਆਹ ਦੇਖੋ ਇਹ ਪਿਛਲੀ ਸਾਈਡ ਆ, ਇਹ ਐਂ ਪਾਣੀ ਲੱਗ ਜੜ੍ਹਾਂ 'ਚ ਪਾਣੀ ਪਈ ਜਾਂਦਾ। ਹੁਣ ਕਿੰਨਾ ਮੀਂਹ ਦਾ ਪਾਣੀ ਹੈ, ਕਿੱਧਰ ਜਾਵੇ? ਹੁਣ ਇਹ ਪਾਣੀ ਜੜ੍ਹਾਂ 'ਚ ਪਈ ਜਾਂਦਾ ਤੇ ਕੰਧਾਂ ਦਬੀ ਜਾਂਦੀਆਂ ਨੇ, ਹਨਾ। ਇਸ ਕਰਕੇ ਸਾਰੇ ਦੇਖੋ ਪਹੁੰਚੇ ਹੋਏ ਨੇ ਭਰਾ, ਜਿੰਨੇ ਕੁ ਜੋਗੇ ਹੈਗੇ ਨੇ ਸੁਖੇ ਹੋਰੀ। ਆਹ ਸਾਈਡ ਹੈ ਜੀ, ਦੇਖੋ ਸਾਰੀ ਧੁਰ ਤੱਕ ਕੰਧ ਹੈ, ਸਾਰੇ ਘਰ ਜਿੰਨੇ ਸਾਰੇ ਘਰ ਇਹ ਦਬ ਗਏ। ਕਾਰਨ ਇਹੀ ਹੈ ਵੀ ਪਾਣੀ ਪਈ ਜਾਂਦਾ ਜੜ੍ਹਾਂ 'ਚ, ਹਨਾ, ਬਜਾਣੇ 'ਚ ਪੈ ਕੇ ਕੰਧ ਦਬੀ ਜਾਂਦੀਆਂ ਨੇ ਤੇ ਲੈਂਟਰ ਛੱਤਾਂ ਜਿਹੜੀਆਂ ਅਲੱਗ ਹੋ ਗਈ ਸਾਰੇ। ਦੇਖੋ ਲਾਲ ਲਫੂਫੇ ਪਾਏ ਨੇ ਵਿਚਾਰਿਆਂ ਨੇ, ਜਿੰਨੀ ਜੋਗਾ ਹੈਗਾ ਕਰਦਾ ਹੀ ਹੈ। ਖੈਰ ਆਹ ਇੱਕ ਹੋਰ ਆਪਣੇ ਭਰਾ ਦਾ ਘਰ ਹੈ ਜੱਗੀ ਦਾ। ਦੇਖੋ ਜੀ ਇਹਦਾ ਵਿਚਾਰੇ ਡਾਟ ਪਈ, ਡਾਟ ਦੀ ਡਾਟ ਸਾਰੀ ਥੱਲੇ ਡਿੱਗ ਗਈ। ਦੇਖੋ ਦੂਜੇ ਪਾਸੇ ਨੂੰ ਦਿਖਾਊਂ ਜਾ ਕੇ ਮੈਂ, ਸਾਰੀ ਸਾਰੀ ਡਾਟ ਥੱਲੇ ਆ ਗਈ। ਆਹ ਦੇਖੋ ਸਿੱਧੀ ਥੱਲੇ ਦੜਮਾ ਵੱਜੀ ਜੀ। ਆਹ ਦੇਖ ਲਓ ਨੀਚੇ ਕਿੰਨਾ ਨੁਕਸਾਨ ਹੋਇਆ ਭਰਾਵਾਂ ਦਾ। ਗਰੀਬ ਬੰਦਾ ਇੱਕ ਵਾਰ ਘਰ ਮਸਾਂ ਬਣਾਉਂਦਾ ਵਿਚਾਰਾ, ਹਨਾ। ਕਿੰਨੇ ਹਾਲਾਤ ਮਾੜੇ ਨੇ। ਦੇਖ ਰਹੇ ਸੀ ਮੀਂਹ ਪਈ ਜਾਂਦਾ ਸੀ, ਮੀਂਹ 'ਚ ਹੀ ਵੀਡੀਓ ਬਣਾ ਰਹੇ ਹਾਂ ਆਪਾਂ। ਦੇਖ ਲਓ ਸਾਰੇ ਹਾਲਾਤ ਘਰ ਦੇ, ਬਹੁਤ ਖਰਾਬ ਹਾਲਾਤ ਨੇ ਜੀ। ਵਾਹਿਗੁਰੂ ਦੇਖੋ ਇੱਕ ਹੋਰ ਭਰਾ ਦਾ ਘਰ ਹੈ ਵਿਚਾਰੇ ਦਾ, ਤੁਹਾਨੂੰ ਵੀ ਹੁਣ ਇਹ ਮੁੰਡੇ ਦਾ ਮੈਂ ਨਾਮ ਭੁੱਲ ਗਿਆ ਵਿਚਾਰੇ ਦਾ, ਇਹਦਾ ਕੀ ਨਾਮ ਹੈ। ਦੇਖੋ ਜੀ ਕੀ ਹਾਲਾਤ ਬਣੇ ਪਏ ਨੇ। ਪਾਣੀ ਇੰਨਾ ਆ ਰਿਹਾ ਪਿੱਛੋਂ ਨਾ, ਖੇਤਾਂ ਦਾ ਪਾਣੀ ਆ ਆ ਕੇ ਕੰਧਾਂ 'ਚ ਲੱਗ ਰਿਹਾ, ਨਾਲ ਕੰਧਾਂ ਦਬੀ ਜਾ ਰਹੀਆਂ ਨੇ। ਸਾਰੇ ਆਪਣੇ ਭਰਾ ਪਹੁੰਚੇ ਹੋਏ ਨੇ, ਤੁਹਾਨੂੰ ਦਿਖਾਉਂਦੇ ਅੱਗੇ ਘਰ ਵੀ ਦਿਖਾਵਾਂਗੇ। ਵਿਚਾਰਾ ਤੇੜਾਂ ਛੱਡਣ ਲੱਗ ਗਿਆ ਘਰ ਇਹਦਾ, ਆਪਦਾ ਵੀ ਜਗ੍ਹਾ ਤੋਂ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਪਾਣੀ ਦੇਖੋ ਖੇਤਾਂ 'ਚ ਕਿੰਨਾ। ਅਰਦਾਸ ਬੇਨਤੀ ਹੈ, ਭਰਾ ਦਾ ਘਰ ਹੈ ਭਾਈ ਇਹ। ਦੇਖੋ ਕਿਵੇਂ ਹਾਲਾਤ ਨੇ ਜੀ, ਤੁਸੀਂ ਆਪ ਹੀ ਦੇਖ ਰਹੇ ਹੋ ਕਿਵੇਂ ਵਿਚਾਰੇ ਇਹਨੇ ਕੰਧ ਕੱਢਣੀ ਸੀ ਦੁਬਾਰਾ। ਦੇਖੋ ਕਿਵੇਂ ਢਹੇ ਪਏ ਨੇ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਵਾਹਿਗੁਰੂ ਭਲੀ ਕਰੇ ਕਰਤਾਰ। ਅਰਦਾਸ ਬੇਨਤੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ ਪਾਣੀ ਕਿਵੇਂ ਨਾਲ ਲੱਗ ਰਿਹਾ, ਹੁਣ ਇਹ ਪਾਣੀ ਜੜ੍ਹਾਂ 'ਚ ਪਈ ਜਾਂਦਾ ਤੇ ਕੰਧਾਂ ਦਬੀ ਜਾਂਦੀਆਂ ਨੇ, ਬਹੁਤ ਨੁਕਸਾਨ ਹੋਈ ਜਾਂਦਾ ਸਾਰੇ ਘਰਾਂ ਦਾ। ਇਹਦਾ ਘਰ ਹੈ ਭਰਾਵਾਂ ਦਾ ਇਹ।
ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ ਜੀ। ਦੇਖ ਲਓ, ਮੀਂਹ ਹਜੇ ਨਹੀਂ ਹਟ ਰਿਹਾ, ਪਈ ਜਾ ਰਿਹਾ ਜ਼ੋਰਾਂ 'ਤੇ। ਵਿਚਾਰੇ ਦੇਖੋ, ਉੱਥੇ ਰੋਟੀ ਪਾਣੀ, ਉੱਥੇ ਪੈਣਾ ਸੌਣਾ ਬਹੁਤ ਔਖਾ ਹੋ ਜਾਂਦਾ ਗਰੀਬ ਬੰਦੇ ਨੂੰ। ਸਾਰੇ ਘਰ ਚੋਣ ਲੱਗ ਰਹੇ ਨੇ ਇਹਨਾਂ ਦੇ, ਕਮਰੇ ਵੀ ਚੋਈ ਜਾਂਦੇ ਨੇ। ਗੁੜੀਆ ਵਿਚਾਰੀ ਰੋਟੀ ਬਣਾ ਰਹੀ ਹੈ। ਦੇਖੋ ਸਾਰੇ ਘਰਾਂ 'ਚ ਪਾਣੀ ਅੰਦਰ ਕਿਵੇਂ ਆ ਚੁੱਕਿਆ, ਸਾਰੇ ਘਰ ਤਿਲਕਣ ਲੱਗ ਰਹੇ ਨੇ ਜੀ। ਬਹੁਤ ਔਖਾ ਕੰਮ ਆ ਕੁੱਲ ਮਿਲਾ ਕੇ। ਵਾਹਿਗੁਰੂ ਭਲੀ ਕਰੇ, ਬਸ ਇਹੀ ਅਰਦਾਸ ਹੈ। ਦੇਖ ਲਓ ਸਾਰੇ ਕਮਰੇ ਜੀ ਕਿਵੇਂ ਚੋਣ ਲੱਗ ਰਹੇ ਨੇ। ਤਕਰੀਬਨ 80-90% ਘਰ ਜਿਹੜੇ ਮੀਂਹ 'ਚ ਚੋਣ ਲੱਗ ਗਏ, ਬਹੁਤ ਘਰ ਨੇ। ਇਹ ਲਓ ਜੀ, ਆਪਣੇ ਭਰਾ ਨੇ ਇਹਨਾਂ ਦਾ ਸ਼ੈੱਡ ਡਿੱਗ ਗਿਆ ਜੀ। ਦੇਖੋ ਪਿੱਛੋਂ ਪਾਣੀ ਆਉਣ ਕਰਕੇ ਦਬ ਗਿਆ ਸਾਰਾ, ਮਸ਼ੀਨ ਮਸ਼ੂਨ ਵਿੱਚ ਹੀ ਰਹਿ ਗਈ। ਹੁਣ ਸ਼ੈੱਡ ਡਿੱਗ ਪਿਆ, ਹੁਣ ਮਸ਼ੀਨ ਖਿੱਚ ਕੇ ਇੱਧਰ ਕਰਾਂਗੇ ਆਪਾਂ, ਰਲ ਕੇ ਸਾਰੇ ਨਾਲ ਲੱਗਾਂਗੇ। ਦੇਖ ਲਓ ਕਿੰਨਾ ਨੁਕਸਾਨ ਹੋ ਗਿਆ ਇਹਨਾਂ ਦਾ ਵੀ। ਤੇ ਹੁਣ ਇੱਧਰ ਪਹੁੰਚਿਆ ਸੁਖਮਨ ਐਗਰੋ ਇੰਡਸਟਰੀ, ਆਪਣੇ KANAKWAL ਭੰਗੂਆਂ ਦੀ। ਪਹਿਲਾਂ ਆਪਾਂ ਇੱਕ ਵੀਡੀਓ ਵੀ ਪਾਈ ਸੀ, ਇਹਨਾਂ ਦੇ ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਗਿਆ ਭਰਾਵਾਂ ਦਾ। ਹੁਣ ਦਿਖਾਉਂਦੇ ਹਾਂ, ਜਿਹੜੀ ਕੰਧ ਸੀਗੀ ਸਾਰੀ ਪਿਛਲੀ ਸਾਈਡ ਕੰਧ ਸੀ ਇਹਨਾਂ ਦੀ ਡਿੱਗ ਪਈ ਹੈ। ਦੇਖੋ ਕਿੰਨਾ ਨੁਕਸਾਨ ਹੈ ਭਰਾਵਾਂ ਦਾ ਇਹਨਾਂ ਦਾ ਵੀ। ਦੇਖ ਲਓ ਕੀ ਹਾਲ ਹੋਏ ਪਏ ਨੇ। ਉਹ ਵਾਹਣ ਨੀਵਿਆਂ ਕਰਕੇ ਪਾਣੀ ਕੰਧਾਂ ਨਾਲ ਲੱਗੀ ਜਾਂਦਾ, ਕੰਧਾਂ 'ਚ ਪਾਣੀ ਪੈ ਕੇ ਕੰਧਾਂ ਡਿੱਗੀ ਜਾ ਰਹੀਆਂ ਨੇ ਜੀ। ਦੇਖ ਰਹੇ ਹੋ ਤੁਸੀਂ, ਦੇਖੋ ਆਹ ਦਫ਼ਤਰ ਬਣਾਇਆ ਹੋਇਆ ਸੀ ਵਿਚਾਰਿਆਂ ਦਾ, ਤੇ ਦੇਖ ਲਓ ਸਾਰਾ ਪਿੱਛੋਂ ਡਿੱਗ ਪਿਆ ਜੀ ਇਹ। ਦੇਖ ਲਓ ਜੀ ਹਾਲਾਤ ਫੈਕਟਰੀ ਦੇ, ਸਾਰੇ ਢਹਿ ਚੁੱਕੇ ਨੇ, ਵਿਚਾਰਿਆਂ ਦਾ ਬਹੁਤ ਨੁਕਸਾਨ ਹੈ। ਨਵਾਂ ਨਵਾਂ ਕੰਮ ਚਲਾਇਆ ਜੀ ਭਰਾਵਾਂ ਨੇ। ਦੇਖ ਲਓ ਤੁਸੀਂ ਹਾਲਾਤ ਕੀ ਹੋਏ ਪਏ ਨੇ। ਬਹੁਤ ਨੁਕਸਾਨ ਹੁੰਦਾ ਜਦੋਂ ਹੁੰਦਾ ਕੁਦਰਤੀ ਆਫਤ, ਕਿਸੇ ਨੂੰ ਪੁੱਛ ਕੇ ਤਾਂ ਨਹੀਂ ਆਉਂਦੀ ਖੈਰ, ਹੈ ਨਾ, ਕਿਸੇ ਸਾਰੇ ਤਾਂ ਨਹੀਂ ਹੈਗਾ, ਪਰ ਕਰੀਏ ਵੀ ਕੀ ਕਰੇ ਕੋਈ ਯਾਰ, ਬਹੁਤ ਨੁਕਸਾਨ ਹੋ ਗਿਆ। ਦੇਖ ਲਓ ਆਹ ਇਹਨਾਂ ਆਲੇ ਕੋਟ ਮਾਰਿਆ ਸੀ ਸਾਰਾ, ਕੋਈ ਵੀ ਡਿੱਗ ਚੁੱਕੀ ਕੰਧ ਜੀ ਆਲੇ ਦੁਆਲੇ, ਤੇ ਉਹ ਸਾਹਮਣੇ ਘਰ ਵਾਲੇ ਦੀਆਂ ਕੰਧਾਂ ਡਿੱਗ ਚੁੱਕੀਆਂ, ਜਿਹੜੇ ਉਹ ਘਰ ਦੇਖ ਰਹੇ ਉਹਨਾਂ 'ਚ ਵੀ ਤੇੜਾਂ ਆ ਚੁੱਕੀਆਂ ਨੇ। ਦੇਖ ਲਓ ਜੀ, ਬਹੁਤ ਬੁਰਾ ਤੇ ਜ਼ਿਆਦਾ ਬੁਰਾ ਹਾਲ ਹੈ ਭਰਾਵੋ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਵੀ ਆਫਤ ਜਲਦੀ ਟਲੇ ਤੇ ਮਾੜੇ ਮੋਟੇ ਸੁੱਖ ਵਰਤੇ। ਲਓ ਜੀ, ਆਹ ਦੇਖ ਲਓ ਨਹਿਰ ਤੇ ਖੇਤਾਂ ਦਾ ਹਾਲ, ਨਹਿਰ ਜਾ ਰਹੀ ਆ ਫੁੱਲ, ਤੇ ਅੱਗੇ ਉਹ ਖੇਤਾਂ 'ਚ ਦੇਖ ਰਹੇ ਹੋ ਵਾਹਣ ਐਨ ਫੁੱਲ ਬੜਾ ਫੁੱਲ ਹੋ ਚੁੱਕੇ ਨੇ। ਤੇ ਨਹਿਰ ਦੇ ਆਪਣੇ ਟੋਬੇ ਵਾਲੀ ਨਹਿਰ ਜਾਂਦੀ ਹੈ ਆਪਣਾ ਟਿੱਬੇ ਤੇ, ਉੱਥੇ ਦ੍ਰਿਸ਼ ਨੇ। ਪਾਣੀ ਦੇਖ ਰਹੇ ਹੋ ਤੁਸੀਂ ਕਿੰਨਾ ਜ਼ਿਆਦਾ, ਉਹ ਮੀਂਹ ਪੈ ਰਿਹਾ, ਛਾਤਰੀ ਉੱਤੇ ਰੱਖਣੀ ਪੈ ਰਹੀ ਹੈ ਮੈਨੂੰ ਥੋੜ੍ਹੀ, ਫੋਨ ਤੇ ਪਾਣੀ ਪਈ ਜਾਂਦਾ। ਚਲੋ ਫਿਰ ਵੀ ਕੋਸ਼ਿਸ਼ ਕੀਤੀ। ਦੇਖੋ ਜੀਰੀਆਂ ਲੁਕ ਚੁੱਕੀਆਂ ਨੇ, ਡੁੱਬ ਚੁੱਕੀਆਂ ਨੇ ਬਿਲਕੁਲ ਹੀ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਪਾਣੀ ਬਹੁਤ ਜ਼ਿਆਦਾ ਆ ਰਿਹਾ। ਪਾਣੀ ਕਿਉਂ ਚੱਲ ਕੇ ਆਉਣ ਲੱਗ ਗਿਆ ਨਾ ਹੁਣ ਦੂਜੇ ਪਾਸੇ, ਉੱਚੇ ਵਾਹਣਾਂ ਦਾ ਪਾਣੀ ਨੀਵੇਂ ਚ ਆ ਰਿਹਾ। ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਜੀ।
ਜੇ ਹਜੇ ਵੀ ਬੰਦ ਹੋ ਜੇ ਤਾਂ ਬਚਤ ਰਹਿ ਜੇ ਮੈਨੂੰ ਲੱਗਦਾ। ਤੇ ਹੁਣ ਚੱਲਾਂਗੇ ਆਪਾਂ ਆਪਣੇ ਖੇਤਾਂ ਵੱਲ। ਆਹ ਦੇਖ ਲਓ ਹਾਲਾਤ ਤੁਸੀਂ। ਇੱਥੇ ਸਵੇਰੇ ਰੋਡਵੇਜ਼ ਬੱਸ ਗੁੜ ਗਈ ਸੀ, ਪਹਿਲਾਂ ਕੱਢੀ ਆ ਮਸਾਂ ਬਹੁਤ ਔਖੇ। ਖੇਤਾਂ 'ਚ ਪਾਣੀ ਦੇਖੋ ਜੀ, ਇਹ ਖੇਤ ਬਹੁਤ ਉੱਚੇ ਨੇ ਸਾਡੇ ਇੱਧਰ ਕੁਛ, ਇਹਨਾਂ 'ਚ ਵੀ ਜੀਰੀਆਂ ਡੁੱਬ ਚੁੱਕੀਆਂ ਨੇ। ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ, ਤੁਸੀਂ ਦੇਖ ਰਹੇ ਹੋ ਜੀ। ਇੱਕੋ ਹੀ ਬਣਾਤਾ ਸਾਰਾ। ਇਹ ਜੀਰੀਆਂ ਬਹੁਤ ਵੱਡੀਆਂ ਵੱਡੀਆਂ ਜੀਰੀਆਂ, ਪੁਰਾਣੀਆਂ 2-2 ਮਹੀਨੇ ਪਹਿਲਾਂ ਲੱਗੀਆਂ ਹੋਈਆਂ ਜੀਰੀਆਂ ਨੇ, ਜਿਹੜੀਆਂ ਕਿ ਡੁੱਬਣ ਦੇ ਕਗਾਰ 'ਤੇ ਪਹੁੰਚ ਚੁੱਕੀਆਂ ਨੇ ਬਿਲਕੁਲ ਹੀ। ਤੇ ਦੇਖ ਹੀ ਲਓ, ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ ਕੁੱਲ ਮਿਲਾ ਕੇ। ਪਾਣੀ ਦੇਖੋ, ਖੇਤਾਂ 'ਚ ਪਾਣੀ ਚੈੱਕ ਕਰੋ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਰਲ ਮਿਲ ਕੇ ਵੀ ਜਲਦੀ ਜਲਦੀ ਮੀਂਹ ਬੰਦ ਹੋ ਜੇ ਤਾਂ ਬਚਤ ਰਹਿ ਸਕਦੀ ਹਜੇ ਵੀ। ਚਲੋ ਹਨਾ, ਕੁਛ ਉੱਚੇ ਵਾਹਣਾਂ ਨੂੰ ਤਾਂ ਬਚਤ ਰਹੀ ਜਾਊ, ਚਲੋ ਨੀਵੇਂ ਵਾਹਣਾਂ ਤਾਂ ਹੁਣ ਆਹੀ ਔਖਾ ਹੈ, ਤਾਂ ਤਕਰੀਬਨ ਡੁੱਬਣਗੇ ਹੀ। ਦੇਖ ਰਹੇ ਹਾਂ ਜੀ, ਆਪਾਂ ਚੱਲ ਰਹੇ ਹਾਂ ਖੇਤ ਵੱਲ, ਆਪਣੇ ਖੇਤ ਪਹੁੰਚਾਂਗੇ। ਇਹ ਸਾਰੇ ਜੀ ਹਾਲਾਤ ਦੇਖ ਲਓ, ਕਿੰਨੇ ਮੰਦੇ ਹਾਲਾਤ ਨੇ। ਪਾਣੀ ਚੈੱਕ ਕਰੋ ਜੀ ਕਿੰਨਾ, ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਨੇ। ਫਸਲਾਂ ਦਾ ਬਹੁਤ ਨੁਕਸਾਨ ਹੈ, ਘਰਾਂ ਦਾ ਬਹੁਤ ਨੁਕਸਾਨ ਹੈ, ਨੁਕਸਾਨ ਹੀ ਨੁਕਸਾਨ ਹੈ ਸਾਰੇ ਪਾਸੇ। ਵਾਹਿਗੁਰੂ ਕਿਰਪਾ ਕਰ ਸਕਦਾ ਤੇ ਉਹੀ ਕਰ ਸਕਦਾ, ਹੋਰ ਤਾਂ ਕੌਣ ਕਰਨ ਵਾਲਾ। ਆਹ ਲਓ ਜੀ, ਆਪਣੇ ਖੇਤ ਸਟਾਰਟ ਹੋ ਚੁੱਕੇ ਨੇ ਬਸ ਤਕਰੀਬਨ। ਗਾਹਾਂ ਆਪਣਾ ਖੇਤ ਉੱਧਰ ਅੱਗੇ। ਤੇ ਤੁਸੀਂ ਪਾਣੀ ਦਾ ਲੈਵਲ ਦੇਖੋ ਜੀ ਕਿੰਨਾ ਹੋ ਗਿਆ, ਸੜਕ ਦੇ ਉੱਤੋਂ ਦੀ ਪਾਣੀ ਜਾ ਰਿਹਾ, ਦੇਖ ਰਹੇ ਹੋ ਤੁਸੀਂ। ਇਹ ਜਿਹੜਾ ਇੱਧਰ ਨੀਵਾਂ ਵਾਹਣ ਹੈ, ਇਹ 4-5 ਫੁੱਟ ਨੀਵਾਂ ਹੈ ਤੇ ਉੱਚੇ ਵੱਲ ਪਾਣੀ ਤੁਰ ਪਿਆ ਜੀ। ਆਪ ਸਮਝ ਲਓ ਵੀ ਕਿੰਨਾ ਪਾਣੀ ਪਿੱਛੇ ਆ ਰਿਹਾ। ਆਹ ਦੇਖ ਲਓ ਤੁਸੀਂ, ਤੇ ਵਹੀ ਜਾਂਦੀ ਆਪਣੇ ਖੇਤ ਨੂੰ। ਉਹ ਸਾਹਮਣੇ ਆਪਣਾ ਖੇਤ ਹੈ, ਦਿਸ ਤਾਂ ਰਿਹਾ ਨਹੀਂ, ਬਸ ਪਾਣੀ ਦਿਸ ਰਿਹਾ ਇਕੱਲਾ। ਤੇ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਭੈੜੇ ਹਾਲਾਤ ਨੇ। ਵੱਡੀਆਂ ਵੱਡੀਆਂ ਜੀਰੀਆਂ ਜੋ ਕਿ ਡੁੱਬ ਚੁੱਕੀਆਂ ਨੇ। ਤੇ ਪਾਣੀ ਦਾ ਬਹਾਵ ਦੇਖੋ ਜੀ, ਬਹੁਤ ਤੇਜ਼ੀ ਨਾਲ ਪਾਣੀ ਆਈ ਜਾ ਰਿਹਾ ਹੈ। ਪਤਾ ਨਹੀਂ ਕੈ ਦਿਨਾਂ 'ਚ ਲੱਗਣੇ ਨੇ ਸੁੱਕਣ ਤੇ ਇਹਨੂੰ, ਕਦੋਂ ਕੀ ਹੋਣਾ ਰੱਬ ਜਾਣਦਾ। ਫਸਲਾਂ ਦਾ ਬਚਣਾ ਇਹ ਵਾਹਣ 'ਚ ਮੈਨੂੰ ਮੁਸ਼ਕਲ ਲੱਗ ਰਿਹਾ ਹੁਣ। ਉਹ ਆਪਣਾ ਵਾਹਣ ਜੀ ਦੇਖ ਰਹੇ ਹੋ ਗਾਹਾਂ, ਉਹ ਚਰੀ ਦਿਸ ਰਹੀ ਹੈ ਤੁਹਾਨੂੰ ਥੋੜ੍ਹੀ ਜਿਹੀ। ਉਹ ਵਾਹਣ ਆਪਣਾ ਇਕੱਲਾ ਬਸ ਪਾਣੀ ਦਿਸ ਰਿਹਾ, ਜੀਰੀ ਆਪਣੀ ਨਹੀਂ ਦਿਸ ਰਹੀ। ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਚੁੱਕੇ ਨੇ। ਪਾਣੀ ਦਾ ਬਹਾਵ ਨੀਵੇਂ ਤੋਂ ਉੱਚੇ ਵੱਲ ਨੂੰ ਜਾਣਾ ਸਟਾਰਟ ਹੋ ਚੁੱਕਿਆ ਤੇ ਆਪ ਹਿਸਾਬ ਲਾ ਲਓ ਕਿੰਨਾ ਪਾਣੀ ਪਿੱਛੋਂ ਅਜੇ ਵੀ ਆ ਰਿਹਾ। ਇਹ ਵਾਹਣ ਜਿਹੜਾ ਤੁਸੀਂ ਦੇਖ ਰਹੇ ਹੋ ਬਹੁਤ ਨੀਵਾਂ ਹੈ, 4-5 ਫੁੱਟ ਨੀਵਾਂ ਹੈ। ਇਹ ਉੱਚਾ ਵਾਹਣ ਇੱਧਰ ਨੂੰ ਜਾ, ਜਿੱਧਰ ਪਾਣੀ ਜਾ ਰਿਹਾ ਹੁਣ ਇੱਧਰ ਉੱਚਾ ਵਾਹਣ ਹੈ, ਨੀਵੇਂ ਤੋਂ ਉੱਚੇ ਵੱਲ ਪਾਣੀ ਜਾ ਰਿਹਾ। ਤੁਸੀਂ ਲਾ ਲਓ ਵੀ ਕਿੰਨਾ ਪਾਣੀ ਪਿੱਛੋਂ ਆ ਰਿਹਾ ਤੇ ਕਿੰਨਾ ਪਾਣੀ ਹੈਗਾ ਹਨਾ। ਬਹੁਤ ਹਾਲਾਤ ਖਰਾਬ ਹੋ ਚੁੱਕੇ ਨੇ ਭਰਾਵੋ। ਵਾਹਿਗੁਰੂ ਬਸ ਭਲੀ ਕਰੇ, ਇਹੀ ਅਰਦਾਸ ਬੇਨਤੀ ਕਰੋ, ਹੋਰ ਕੁਛ ਨਹੀਂ ਕਰ ਸਕਦੇ ਆਪਾਂ। ਦੇਖੋ ਪਾਣੀ ਦਾ ਬਹਾਵ ਕਿੰਨਾ ਤੇਜ਼ ਚੱਲ ਰਿਹਾ ਹਜੇ ਵੀ।
ਹਾਲਾਤ ਜਿਹੜੇ ਬਹੁਤ ਖਰਾਬ ਹੋ ਚੁੱਕੇ ਨੇ। ਫਸਲਾਂ ਤਾਂ ਖਰਾਬ ਹੋਈਆਂ ਹੀ ਨੇ, ਹੋਈਆਂ ਹੀ ਨੇ, ਤੇ ਹੁਣ ਅੱਗੇ ਅੱਗੇ ਘਰਾਂ ਨੂੰ ਨੁਕਸਾਨ ਬਹੁਤ ਹੋ ਰਿਹਾ। ਦੇਖੋ ਭਰਾਵੋ।
ਅਸੀਂ ਰੇਨਕੋਟ ਪਾ ਕੇ ਉਹਦਾ ਕਹਿਣਾ।
ਹਾਂਜੀ ਭਰਾਵੋ, ਰੇਨਕੋਟ ਪਾ ਕੇ ਖੇਤ ਪਹੁੰਚੇ ਹੋਏ ਆ।
ਹਾਂ।
ਹਾਲਾਤ ਜਿਹੜੇ ਬਹੁਤ ਖਰਾਬ ਨੇ ਜੀ, ਬਹੁਤ ਹੀ। ਦੇਖ ਰਹੇ ਪਿੱਛੇ ਪਾਣੀ ਦੇਖੋ ਜੀ, ਫਸਲਾਂ ਦਾ ਬੁਰਾ ਹਾਲ ਹੈ। ਘਰ ਦਿਖਾਏ ਨੇ ਪਹਿਲਾਂ, ਪਰ ਤੁਸੀਂ ਦੇਖਿਓ ਸਾਰਾ, ਬਹੁਤ ਘਰ ਢਹਿਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ, ਕੰਧਾਂ ਲੈਂਟਰ ਸੜ ਚੁੱਕੀਆਂ ਨੇ ਤੇ ਪਾਣੀ ਤੁਸੀਂ ਦੇਖ ਰਹੇ ਹੋ ਕਿਵੇਂ ਜਾ ਰਿਹਾ ਪਿੱਛੇ ਨੂੰ, ਉੱਚੇ ਵਾਹਣਾਂ ਵੱਲ ਜਾਣ ਲੱਗ ਰਿਹਾ ਨੀਵਿਆਂ ਤੋਂ। ਇੰਨੇ ਹਾਲਾਤ ਮਾੜੇ ਹੋ ਚੁੱਕੇ ਨੇ। ਇੱਧਰ ਦੇਖ ਰਹੇ ਹੋ ਤੁਸੀਂ ਸਾਰਾ ਇਹ ਆਪਣੇ ਖੇਤ ਨੇ ਇੱਧਰ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਸਥਿਤੀ 'ਚ ਨੇ। ਫਸਲਾਂ ਤਾਂ ਖਤਮ ਹੀ ਨੇ, ਫਸਲਾਂ ਦੀ ਤਾਂ ਕੋਈ ਉਮੀਦ ਹੈ ਨਹੀਂ। ਹੁਣ ਤਾਂ ਇਹ ਉਮੀਦ ਹੈ ਵੀ ਘਰ ਬਚ ਰਹਿਣ ਤਾਂ ਬਹੁਤ ਹੈ, ਘਰਾਂ ਨੂੰ ਵੀ ਖਤਰਾ ਹੋਇਆ ਪਿਆ। ਬਹੁਤ ਘਰ ਪਿੰਡ 'ਚ ਖੇਤਾਂ 'ਚ ਜਿਹੜੇ ਬਾਹਰਲੇ ਸਾਈਡ ਘਰ ਨੇ, ਢਹਿਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ। ਵਾਹਿਗੁਰੂ ਸੁੱਖ ਰੱਖੇ, ਅਰਦਾਸ ਬੇਨਤੀ ਕਰਦੇ ਹਾਂ ਆਪਾਂ ਤਾਂ ਇਹੀ। ਤੁਹਾਨੂੰ ਅੱਗੇ ਹੋਰ ਹਾਲਾਤ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ। ਹੈਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਕਣਕਵਾਲ ਭੰਗੂਆਂ ਦੇ ਹਾਲਾਤ ਦੇਖੋ, ਮੀਂਹ ਤੋਂ ਬਾਅਦ ਕਿੰਨੇ ਹਾਲਾਤ ਖਰਾਬ ਹੋ ਚੁੱਕੇ ਨੇ। ਪਾਣੀ ਚੈੱਕ ਕਰੋ ਜੀ, ਸਕੂਲ 'ਚ ਬਹੁਤ ਜ਼ਿਆਦਾ ਪਾਣੀ ਸਕੂਲ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ, ਜੋ ਕਿ ਸਕੂਲ ਦੀ ਬਿਲਡਿੰਗ ਨੂੰ ਵੀ ਬਹੁਤ ਨੁਕਸਾਨ ਕਰ ਸਕਦਾ ਹੈ। ਇਹਦੇ ਵਿੱਚ ਹੀ ਮਿੱਟੀ ਮੁੱਟੀ ਦਾ ਹੱਲ ਹੋਣਾ ਚਾਹੀਦਾ, ਸਕੂਲ ਉੱਚਾ ਹੋਣਾ ਚਾਹੀਦਾ। ਬਹੁਤ ਪਾਣੀ ਦੇਖ ਲਓ ਜੀ, ਸਾਰਾ ਪਾਣੀ ਸਕੂਲ ਜਮ੍ਹਾਂ ਹੋਈ ਜਾਂਦਾ ਹੈ, ਜੋ ਕਿ ਅੱਗੇ ਜਾ ਕੇ ਸਕੂਲ ਦੀ ਬਿਲਡਿੰਗ ਨੂੰ ਬਹੁਤ ਨੁਕਸਾਨ ਕਰ ਸਕਦਾ ਹੈ। ਬਹੁਤ ਪੈਸਾ ਲੱਗਦੇ ਨੇ ਹਨਾ ਬਿਲਡਿੰਗਾਂ ਤਿਆਰ ਕਰਨ ਤੇ। ਤੇ ਹਾਲਾਤ ਤੁਸੀਂ ਆਪ ਹੀ ਦੇਖ ਲਿਓ ਵੀ ਕਿੰਨੇ ਬੁਰੇ ਹਾਲ ਨੇ, ਬਹੁਤ ਜ਼ਿਆਦਾ ਪਾਣੀ ਹੈ ਤੇ ਟੀਚਰ ਵਿਚਾਰੇ ਬੈਠੇ ਮੀਂਹ ਦਾ ਆਨੰਦ ਕਹੀਏ ਮਾਣਦੇ ਹੋਏ। ਕਿ ਬੱਚਿਆਂ ਨੂੰ ਕਹਿੰਦੇ ਜੀ ਆਉਣਾ ਨਹੀਂ ਹੈਗਾ ਸਕੂਲ 'ਚ, ਟੀਚਰਾਂ ਨੇ ਆਉਣਾ। ਪਤਾ ਨਹੀਂ ਟੀਚਰ ਕੀ ਕਰਨਗੇ ਸਕੂਲ 'ਚ ਆ ਕੇ। ਸਰਕਾਰ ਦੀ ਨੀਤੀ ਦਾ ਪਤਾ ਨਹੀਂ ਲੱਗਦਾ ਆਪਾਂ ਨੂੰ, ਸਰਕਾਰ ਕੀ ਚਾਹੁੰਦੀ ਹੈ। ਪਤਾ ਨਹੀਂ ਉਹਨਾਂ ਦਾ ਪਾਣੀ ਕਢਾਉਣਗੇ ਵਿਚਾਰਿਆਂ ਤੋਂ ਬਾਅਦ 'ਚ ਵੀ ਇਹਨਾਂ ਨੇ ਕੀ ਕਰਨਾ ਭਲਾ ਟੀਚਰਾਂ ਨੇ। ਇਹ ਵੀ ਕਿਸੇ ਦੇ ਧੀ ਪੁੱਤ ਨੇ, ਇਹਨਾਂ ਦਾ ਨੁਕਸਾਨ ਹੋ ਸਕਦਾ। ਸਰਕਾਰ ਦੀ ਸੋਚ ਸਮਝ ਤੋਂ ਬਾਹਰ ਹੈ ਤੇ ਹਾਲਾਤ ਬਹੁਤ।